ਉਹਨੂੰ ਲੱਗਾ ਇੱਥੇ ਸੜਕ ਆ ਗਈ, ਤਾਂ ਉਹਨੇ ਮੋੜ ਲਈ ਤਾਂ ਨਿਕਲ ਗਈ।
ਇੱਕ ਖੌਫਨਾਕ ਘਟਨਾ ਵਾਪਰੀ ਹੈ, ਜਿਸ ਦੀਆਂ ਤਸਵੀਰਾਂ ਦੇਖ ਕੇ ਵੀ ਦਿਲ ਕੰਬ ਉੱਠਦਾ ਹੈ। ਫਾਜ਼ਿਲਕਾ ਤੋਂ ਵਿਆਹ ਤੋਂ ਪਰਤ ਰਹੇ ਪਰਿਵਾਰਕ ਮੈਂਬਰਾਂ ਦੀ ਗੱਡੀ ਭਾਖੜਾ ਨਹਿਰ ਦੇ ਵਿੱਚ ਜਾ ਡਿੱਗੀ। ਦੇਰ ਰਾਤ ਸੰਘਣੀ ਧੁੰਦ ਹੋਣ ਦੇ ਕਾਰਨ ਇਹ ਮਾੜਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਹੁਣ ਤੱਕ ਨੌ ਜਾਣਿਆਂ ਦੀ ਜਾਨ ਜਾਣ ਦੀ ਖਬਰ ਸਾਹਮਣੇ ਆਈ ਹੈ। ਨੌ ਜਾਣਿਆਂ ਦੀ ਮੌਤ ਹੋ ਚੁੱਕੀ ਹੈ। ਇਸ ਹਾਦਸੇ ਸੰਬੰਧੀ ਪਤਾ ਲੱਗਿਆ ਕਿ ਗੱਡੀ ਦੇ ਵਿੱਚ ਚੌਦਾਂ ਜਾਣੇ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਦੋ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ, ਜਦੋਂ ਕਿ ਬਾਕੀਆਂ ਦੀ ਭਾਲ ਜਾਰੀ ਹੈ। ਨੌ ਜਾਣਿਆਂ ਦੀ ਮੌਤ ਇੱਥੇ ਹੋ ਚੁੱਕੀ ਹੈ। ਪੰਜਾਬ ਦੇ ਪਿੰਡ ਰਿਉਂਦ ਕਲਾਂ, ਪਿੰਡ ਸੰਪਾਲੀ ਅਤੇ ਹਰਿਆਣਾ ਦੇ ਪਿੰਡ ਮਹਿਮੜਾ ਦੇ ਕੁਝ ਪਰਿਵਾਰ ਵਾਲੇ ਜਲਾਲਾਬਾਦ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਵਿਆਹ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਇੱਥੇ ਪਹੁੰਚੇ ਸੀ। ਦੇਰ ਰਾਤ ਸ਼ਾਮ ਨੂੰ ਉਹ ਜਦੋਂ ਵਾਪਸ ਆ ਰਹੇ ਸਨ ਤਾਂ ਪਿੰਡ ਸਰਦਾਰੇਵਾਲਾ ਨੇੜੇ ਉਹਨਾਂ ਦੀ ਕਰੂਜ਼ਰ ਗੱਡੀ ਭਾਖੜਾ ਨਹਿਰ ਦੇ ਵਿੱਚ ਜਾ ਡਿੱਗੀ। ਪਿੰਡ ਰਿਉਂਦ ਕਲਾਂ ਦਾ ਜਰਨੈਲ ਸਿੰਘ ਕਿਸੇ ਤਰ੍ਹਾਂ ਨਹਿਰ ਦੇ ਵਿੱਚੋਂ ਬਾਹਰ ਨਿਕਲ ਆਇਆ ਅਤੇ ਅਰਮਾਨ ਨਾਮ ਦੇ ਬੱਚੇ ਨੂੰ ਵੀ ਕਿਸੇ ਤਰ੍ਹਾਂ ਦੇ ਨਾਲ ਬਾਹਰ ਕੱਢ ਲਿਆ ਗਿਆ। ਬਚਾਅ ਟੀਮ ਨੇ ਰਾਤ ਬਾਰਾਂ ਵਜੇ ਦੇ ਕਰੀਬ ਗੱਡੀ ਨਹਿਰ ਦੇ ਵਿੱਚੋਂ ਬਾਹਰ ਕੱਢੀ, ਜਿਸ ਦੇ ਵਿੱਚ ਬਲਵੀਰ ਸਿੰਘ ਮਿਲਿਆ। ਉਸ ਨੂੰ ਤੁਰੰਤ ਹਸਪਤਾਲ ਭੇਜਿਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਸੀ। ਤੇ ਹੁਣ ਇੱਧਰ ਮਿਲੀਆਂ ਲਾਸ਼ਾਂ ਕਲੂਆਣਾ ਮਾਈਨਰ, ਪਿੰਡ ਕੁਰੰਗਾਂਵਾਲੀ ਨੇੜੇ ਮਾਈਨਰ ਅਤੇ ਪਿੰਡ ਦਾਦੂ ਪੱਕਾ ਸ਼ਹੀਦਾਂ ਦੇ ਵਿਚਕਾਰ ਭਾਖੜਾ ਨਹਿਰ ਦੇ ਵਿੱਚੋਂ ਮਿਲੀਆਂ ਨੇ। ਰਤੀਆ ਦੇ ਐਸਡੀਐਮ ਜਗਦੀਸ਼ ਚੰਦਰ ਅਤੇ ਸਦਰ ਥਾਣਾ ਰਤੀਆ ਦੇ ਇੰਚਾਰਜ ਰਾਜਵੀਰ ਸਿੰਘ ਸਮੇਤ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇਰ ਰਾਤ ਤੱਕ ਬਚਾਅ ਕਾਰਜਾਂ ਦੇ ਵਿੱਚ ਲੱਗੇ ਹੋਏ ਸਨ। ਜ਼ਖਮੀ ਅਰਮਾਨ, ਜਿਸ ਦੀ ਉਮਰ ਦਸ ਕੁ ਸਾਲ ਦੀ ਦੱਸੀ ਜਾ ਰਹੀ ਹੈ, ਰਤੀਆ ਹਸਪਤਾਲ ਵਿਖੇ ਉਸ ਨੂੰ ਦਾਖਲ ਕਰਵਾਇਆ ਗਿਆ। ਉਸਨੇ ਮੀਡੀਆ ਦੇ ਸਾਹਮਣੇ ਆ ਕੇ ਆਪਣੇ ਬਿਆਨ ਤੱਕ ਵੀ ਦਰਜ ਕਰਵਾਏ ਨੇ ਕਿ ਇਹ ਘਟਨਾ ਕਿਵੇਂ ਹੋਈ ਅਤੇ ਉਸਨੇ ਆਪਣਾ ਬਚਾਅ ਕਿਵੇਂ ਕੀਤਾ। ਜਰਨੈਲ ਸਿੰਘ ਨੇ ਦੱਸਿਆ ਕਿ ਪਰਿਵਾਰਕ ਮੈਂਬਰ ਪੰਜਾਬ ਦੇ ਪਿੰਡ ਲਾਦੂਕੇ ਜਲਾਲਾਬਾਦ ਦੇ ਵਿੱਚ ਵਿਆਹ ਸਮਾਗਮ ਦੇ ਵਿੱਚ ਗਏ ਹੋਏ ਸਨ। ਉਹਨਾਂ ਨੇ ਦੱਸਿਆ ਕਿ ਰਾਤ ਨੂੰ ਸੰਘਣੀ ਧੁੰਦ ਦੇ ਕਾਰਨ ਨਹਿਰ ਦਿਖਾਈ ਨਹੀਂ ਦਿੱਤੀ ਅਤੇ ਇਸ ਤੇ ਚਲਦੇ ਹੋਏ ਹੀ ਸਿੱਧਾ ਉਹਨਾਂ ਦੀ ਗੱਡੀ ਭਾਖੜਾ ਦੇ ਵਿੱਚ ਜਾ ਡਿੱਗੀ। ਇਹਨਾਂ ਦੇ ਵਿੱਚੋਂ ਨੌ ਜਾਣੇ ਜਿਨ੍ਹਾਂ ਦੀ ਜਾਨ ਗਈ ਹੈ, ਉਹਨਾਂ ਦੀ ਪਛਾਣ ਹੋ ਚੁੱਕੀ ਹੈ। ਬਲਬੀਰ ਸਿੰਘ ਪੁੱਤਰ ਬੱਗਾ ਸਿੰਘ, ਛਿੰਦਰ ਸਿੰਘ ਪੁੱਤਰ ਵਧਾਵਾ ਸਿੰਘ ਵਾਸੀ ਮਹਿਮੜਾ, ਝੰਡੋ ਬਾਈ ਪਤਨੀ ਬਾਜ ਸਿੰਘ, ਛੀਰਾ ਬਾਈ ਪਿੰਡ ਸਸਪਾਲੀ ਦੀ ਰਹਿਣ ਵਾਲੀ, ਜਗੀਰੋ ਬਾਈ ਪਤਨੀ ਅੰਗਰੇਜ਼ ਸਿੰਘ ਵਾਸੀ ਮਹਿਮੜਾ, ਸਹਿਜ ਜੋ ਕਿ ਇੱਕ ਸਾਲ ਦਾ ਮਾਸੂਮ ਬੱਚਾ ਸੀ ਪੁੱਤਰ ਰਵਿੰਦਰ ਸਿੰਘ, ਕੰਤੋ ਬਾਈ ਵਾਸੀ ਫਤਿਹਪੁਰ, ਇਹ ਵੀ ਪੰਜਾਬ ਦੀ ਹੀ ਰਹਿਣ ਵਾਲੀ ਸੀ, ਸੱਜਣਾ ਪੁੱਤਰੀ ਜਸਵਿੰਦਰ ਸਿੰਘ ਅਤੇ ਰਵਿੰਦਰ ਕੌਰ ਪਤਨੀ ਜਸਵਿੰਦਰ ਸਿੰਘ ਵਾਸੀ ਮਹਿਮੜਾ ਦੇ ਵਜੋਂ ਇਸ ਦੀ ਪਛਾਣ ਕੀਤੀ ਗਈ। ਦੱਸ ਦਈਏ ਕਿ ਜਿਸ ਸਮੇਂ ਤੱਕ ਇਹ ਖਬਰ ਸਾਹਮਣੇ ਆਈ, ਉਦੋਂ ਤੱਕ ਇਹੀ ਪਤਾ ਲੱਗਿਆ ਕਿ ਇੱਕ ਸਾਲ ਦੇ ਬੱਚੇ ਸਹਿਜ ਸਮੇਤ ਨੌ ਲਾਸ਼ਾਂ ਮਿਲ ਚੁੱਕੀਆਂ ਨੇ, ਜਦੋਂ ਕਿ ਜਸਵਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ ਰਿਉਂਦ ਕਲਾਂ, ਤਾਰੋਬਾਈ ਪਤਨੀ ਚੰਦ ਸਿੰਘ ਵਾਸੀ ਮਹਿਮੜਾ ਅਤੇ ਲਖਵਿੰਦਰ ਕੌਰ ਪਤਨੀ ਰਵਿੰਦਰ ਸਿੰਘ ਦੀ ਭਾਲ ਅਜੇ ਕੀਤੀ ਜਾ ਰਹੀ ਹੈ। ਬੇਹੱਦ ਹੀ ਭਿਆਨਕ ਹਾਦਸਾ ਹੋਇਆ, ਜਿੱਥੇ ਵਿਆਹ ਤੋਂ ਪਰਤਦਿਆਂ ਇਹ ਸਾਰੇ ਪਰਿਵਾਰ ਦੇ ਨਾਲ ਮਾੜੀ ਘਟਨਾ ਵਾਪਰੀ। ਚੌਦਾਂ ਜਾਣੇ ਇਸ ਗੱਡੀ ਦੇ ਵਿੱਚ ਸੀ ਅਤੇ ਹੁਣ ਤੱਕ ਨੌ ਜਾਣਿਆਂ ਦੀ ਜਾਨ ਜਾਣ ਦੀ ਪੁਸ਼ਟੀ ਹੋ ਚੁੱਕੀ ਹੈ।
ਤੇਰਾ?
ਅਰਮਾਨ ਸਿੰਘ।
ਕਿੱਥੇ ਗਏ ਸੀ ਕੱਲ ਤੁਸੀਂ?
ਲਾਧੂਕੇ ਮੰਡੀ, ਪੰਜਾਬ।
ਪੰਜਾਬ ਵਿੱਚ। ਕੀ ਸੀ, ਕੀ ਪ੍ਰੋਗਰਾਮ ਸੀ?
ਵਿਆਹ ਸੀਗਾ।
ਫਿਰ ਆਂਦੇ ਹੋ ਗੱਡੀ ਕਿਵੇਂ ਡਿੱਗ ਗਈ ਉੱਥੇ?
ਉਹਨੂੰ ਲੱਗਾ ਇੱਥੇ ਸੜਕ ਆ ਗਈ ਤਾਂ ਉਹਨੇ ਮੋੜ ਲਈ ਤਾਂ ਨਿਕਲ ਪਈ ਸੀ।
ਫੇਰ ਤੂੰ ਕਿਵੇਂ ਨਿਕਲਿਆ ਬੇਟਾ ਉੱਥੇ?
ਅ, ਸ਼ੀਸ਼ਾ ਟੁੱਟ ਗਿਆ ਸੀ ਅਗਲਾ ਤੇ ਪਿਛਲੀ ਟਾਕੀ ਖੁੱਲ ਗਈ ਸੀ।
ਫੇਰ ਤੂੰ ਉੱਥੋਂ?
ਨਿਕਲ ਆਇਆ ਸੀ।
ਕਿੰਨੇ ਟਾਈਮ ਪਾਣੀ ਚ
ਅੱਛਾ, ਤੂੰ ਕਿੰਨੀ ਕੁ ਦੇਰ ਪਿਆ ਰਿਹਾ ਤੂੰ ਤਾਂ ਗੱਡੀ?
ਵਾਹਵਾ ਵਾਹਵਾ ਟਾਈਮ ਸੀ।
ਅੱਛਾ, ਤੇਰੇ ਨਾਲ ਹੋਰ ਕੌਣ ਸੀ ਤੇਰੇ ਪਰਿਵਾਰ ਦੇ?
ਮੇਰੀ ਮੰਮੀ, ਮੇਰੇ ਡੈਡੀ, ਮੇਰੀ ਭੈਣ।
ਤੇਰੀ ਭੈਣ ਵੱਡੀ ਸੀ?
ਮੇਰੀ ਚਿੱਟੀ ਸੀ।
ਛੋਟੀ ਸੀ ਤੇਰੇ ਤੋਂ?
ਹੂੰ।
ਠੀਕ ਹੈ। ਤੇਰਾ ਕੀ, ਅਹ, ਤੇਰੀ ਮੰਮੀ ਦਾ ਕੀ ਨਾਮ ਸੀ?
ਰਵਿੰਦਰ ਕੌਰ।
ਰਵਿੰਦਰ। ਤੇਰੇ ਪਾਪਾ ਦਾ ਕੀ ਨਾਮ ਹੈ?
ਜਸਵਿੰਦਰ ਸਿੰਘ।
ਔਰ ਤੇਰੀ ਭੈਣ ਬੇਟੇ?
ਕਿਹੜੇ
ਸੰਜਨਾ ਕੌਰ।
ਕਿਹੜੇ ਪਿੰਡ ਤੋਂ ਤੁਸੀਂ?
ਸੰਜੂ। ਕਿਹੜੇ ਪਿੰਡ ਦਾ ਤੂੰ?
ਰਿਉਂਦ ਕਲਾਂ।
ਰਿਉਂਦ।
ਤੁਹਾਨੂੰ ਕਿ ਤੁਸੀਂ ਤੁਸੀਂ ਕਿਵੇਂ ਬਾਹਰ ਨਿਕਲੇ? ਤੁਸੀਂ ਕਿਸੇ ਨੇ ਕੱਢਿਆ ਤੁਹਾਨੂੰ ਬਾਹਰ ਆ ਕੇ?
ਨਹੀਂ।
ਆਪਣੇ ਆਪ ਨਿਕਲੇ ਹੋ?
ਹਾਂਜੀ।
ਤੂੰ ਆਪੇ ਨਿਕਲਿਆ ਸੀ ਬੇਟੇ ਬਾਹਰ?
ਹਾਂਜੀ।
ਕਿੰਨੇ ਜਣੇ ਸੀ ਗੱਡੀ ਦੇ ਵਿੱਚ ਟੋਟਲ?
ਬਾਰਾਂ।
ਸਾਰੇ ਏਰੀਆ ਦੇ ਪਿੰਡ ਦੇ ਸੀਗੇ?
ਰਿਉਂਦ ਮੈਮਣਸ ਵੀ ਸੀ।
शादी से एक कोई मैरिज अटेंड करके आए थे और धुंध काफ़ी ज़्यादा थी, तो धुंध की वजह से ये लग रहा है अभी उसको दिखाई नहीं दिया और गाड़ी नहर में जा गिरी।
ਉਹਨੂੰ ਲੱਗਾ ਇੱਥੇ ਸੜਕ ਆ ਗਈ ਤਾਂ ਉਹਨੇ ਮੋੜ ਲਈ ਤਾਂ ਨਿਕਲ ਪਈ ਸੀ।
ਇੱਕ ਖੌਫਨਾਕ ਘਟਨਾ ਵਾਪਰੀ ਹੈ, ਜਿਸ ਦੀਆਂ ਤਸਵੀਰਾਂ ਦੇਖ ਕੇ ਵੀ ਦਿਲ ਕੰਬ ਉੱਠਦਾ ਹੈ। ਫਾਜ਼ਿਲਕਾ ਤੋਂ ਵਿਆਹ ਤੋਂ ਪਰਤ ਰਹੇ ਪਰਿਵਾਰਕ ਮੈਂਬਰਾਂ ਦੀ ਗੱਡੀ ਭਾਖੜਾ ਨਹਿਰ ਦੇ ਵਿੱਚ ਜਾ ਡਿੱਗੀ। ਦੇਰ ਰਾਤ ਸੰਘਣੀ ਧੁੰਦ ਹੋਣ ਦੇ ਕਾਰਨ ਇਹ ਮਾੜਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਹੁਣ ਤੱਕ ਨੌ ਜਾਣਿਆਂ ਦੀ ਜਾਨ ਜਾਣ ਦੀ ਖਬਰ ਸਾਹਮਣੇ ਆਈ ਹੈ। ਨੌ ਜਾਣਿਆਂ ਦੀ ਮੌਤ ਹੋ ਚੁੱਕੀ ਹੈ। ਇਸ ਹਾਦਸੇ ਸੰਬੰਧੀ ਪਤਾ ਲੱਗਿਆ ਕਿ ਗੱਡੀ ਦੇ ਵਿੱਚ ਚੌਦਾਂ ਜਾਣੇ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਦੋ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ, ਜਦੋਂ ਕਿ ਬਾਕੀਆਂ ਦੀ ਭਾਲ ਜਾਰੀ ਹੈ। ਨੌ ਜਾਣਿਆਂ ਦੀ ਮੌਤ ਇੱਥੇ ਹੋ ਚੁੱਕੀ ਹੈ। ਪੰਜਾਬ ਦੇ ਪਿੰਡ ਰਿਉਂਦ ਕਲਾਂ, ਪਿੰਡ ਸੰਪਾਲੀ ਅਤੇ ਹਰਿਆਣਾ ਦੇ ਪਿੰਡ ਮਹਿਮੜਾ ਦੇ ਕੁਝ ਪਰਿਵਾਰ ਵਾਲੇ ਜਲਾਲਾਬਾਦ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਵਿਆਹ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਇੱਥੇ ਪਹੁੰਚੇ ਸੀ। ਦੇਰ ਰਾਤ ਸ਼ਾਮ ਨੂੰ ਉਹ ਜਦੋਂ ਵਾਪਸ ਆ ਰਹੇ ਸਨ ਤਾਂ ਪਿੰਡ ਸਰਦਾਰੇਵਾਲਾ ਨੇੜੇ ਉਹਨਾਂ ਦੀ ਕਰੂਜ਼ਰ ਗੱਡੀ ਭਾਖੜਾ ਨਹਿਰ ਦੇ ਵਿੱਚ ਜਾ ਡਿੱਗੀ। ਪਿੰਡ ਰਿਉਂਦ ਕਲਾਂ ਦਾ ਜਰਨੈਲ ਸਿੰਘ ਕਿਸੇ ਤਰ੍ਹਾਂ ਨਹਿਰ ਦੇ ਵਿੱਚੋਂ ਬਾਹਰ ਨਿਕਲ ਆਇਆ ਅਤੇ ਅਰਮਾਨ ਨਾਮ ਦੇ ਬੱਚੇ ਨੂੰ ਵੀ ਕਿਸੇ ਤਰ੍ਹਾਂ ਦੇ ਨਾਲ ਬਾਹਰ ਕੱਢ ਲਿਆ ਗਿਆ। ਬਚਾਅ ਟੀਮ ਨੇ ਰਾਤ ਬਾਰਾਂ ਵਜੇ ਦੇ ਕਰੀਬ ਗੱਡੀ ਨਹਿਰ ਦੇ ਵਿੱਚੋਂ ਬਾਹਰ ਕੱਢੀ, ਜਿਸ ਦੇ ਵਿੱਚ ਬਲਵੀਰ ਸਿੰਘ ਮਿਲਿਆ। ਉਸ ਨੂੰ ਤੁਰੰਤ ਹਸਪਤਾਲ ਭੇਜਿਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਸੀ।
ਤੇ ਹੁਣ ਇੱਧਰ ਮਿਲੀਆਂ ਲਾਸ਼ਾਂ ਕਲੂਆਣਾ ਮਾਈਨਰ, ਪਿੰਡ ਕੁਰੰਗਾਂਵਾਲੀ ਨੇੜੇ ਮਾਈਨਰ ਅਤੇ ਪਿੰਡ ਦਾਦੂ ਪੱਕਾ ਸ਼ਹੀਦਾਂ ਦੇ ਵਿਚਕਾਰ ਭਾਖੜਾ ਨਹਿਰ ਦੇ ਵਿੱਚੋਂ ਮਿਲੀਆਂ ਨੇ। ਰਤੀਆ ਦੇ ਐਸਡੀਐਮ ਜਗਦੀਸ਼ ਚੰਦਰ ਅਤੇ ਸਦਰ ਥਾਣਾ ਰਤੀਆ ਦੇ ਇੰਚਾਰਜ ਰਾਜਵੀਰ ਸਿੰਘ ਸਮੇਤ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇਰ ਰਾਤ ਤੱਕ ਬਚਾਅ ਕਾਰਜਾਂ ਦੇ ਵਿੱਚ ਲੱਗੇ ਹੋਏ ਸਨ। ਜ਼ਖਮੀ ਅਰਮਾਨ, ਜਿਸ ਦੀ ਉਮਰ ਦਸ ਕੁ ਸਾਲ ਦੀ ਦੱਸੀ ਜਾ ਰਹੀ ਹੈ, ਰਤੀਆ ਹਸਪਤਾਲ ਵਿਖੇ ਉਸ ਨੂੰ ਦਾਖਲ ਕਰਵਾਇਆ ਗਿਆ। ਉਸਨੇ ਮੀਡੀਆ ਦੇ ਸਾਹਮਣੇ ਆ ਕੇ ਆਪਣੇ ਬਿਆਨ ਤੱਕ ਵੀ ਦਰਜ ਕਰਵਾਏ ਨੇ ਕਿ ਇਹ ਘਟਨਾ ਕਿਵੇਂ ਹੋਈ ਅਤੇ ਉਸਨੇ ਆਪਣਾ ਬਚਾਅ ਕਿਵੇਂ ਕੀਤਾ। ਜਰਨੈਲ ਸਿੰਘ ਨੇ ਦੱਸਿਆ ਕਿ ਪਰਿਵਾਰਕ ਮੈਂਬਰ ਪੰਜਾਬ ਦੇ ਪਿੰਡ ਲਾਦੂਕੇ ਜਲਾਲਾਬਾਦ ਦੇ ਵਿੱਚ ਵਿਆਹ ਸਮਾਗਮ ਦੇ ਵਿੱਚ ਗਏ ਹੋਏ ਸਨ। ਉਹਨਾਂ ਨੇ ਦੱਸਿਆ ਕਿ ਰਾਤ ਨੂੰ ਸੰਘਣੀ ਧੁੰਦ ਦੇ ਕਾਰਨ ਨਹਿਰ ਦਿਖਾਈ ਨਹੀਂ ਦਿੱਤੀ ਅਤੇ ਇਸ ਤੇ ਚਲਦੇ ਹੋਏ ਹੀ ਸਿੱਧਾ ਉਹਨਾਂ ਦੀ ਗੱਡੀ ਭਾਖੜਾ ਦੇ ਵਿੱਚ ਜਾ ਡਿੱਗੀ। ਇਹਨਾਂ ਦੇ ਵਿੱਚੋਂ ਨੌ ਜਾਣੇ ਜਿਨ੍ਹਾਂ ਦੀ ਜਾਨ ਗਈ ਹੈ, ਉਹਨਾਂ ਦੀ ਪਛਾਣ ਹੋ ਚੁੱਕੀ ਹੈ। ਬਲਬੀਰ ਸਿੰਘ ਪੁੱਤਰ ਬੱਗਾ ਸਿੰਘ, ਛਿੰਦਰ ਸਿੰਘ ਪੁੱਤਰ ਵਧਾਵਾ ਸਿੰਘ ਵਾਸੀ ਮਹਿਮੜਾ, ਝੰਡੋ ਬਾਈ ਪਤਨੀ ਬਾਜ ਸਿੰਘ, ਚੀਰਾ ਬਾਈ ਪਿੰਡ ਸਸਪਾਲੀ ਦੀ ਰਹਿਣ ਵਾਲੀ, ਜਗੀਰੋ ਬਾਈ ਪਤਨੀ ਅੰਗਰੇਜ਼ ਸਿੰਘ ਵਾਸੀ ਮਹਿਮੜਾ, ਸਹਿਜ ਜੋ ਕਿ ਇੱਕ ਸਾਲ ਦਾ ਮਾਸੂਮ ਬੱਚਾ ਸੀ ਪੁੱਤਰ ਰਵਿੰਦਰ ਸਿੰਘ, ਕੰਤੋ ਬਾਈ ਵਾਸੀ ਫਤਿਹਪੁਰ, ਇਹ ਵੀ ਪੰਜਾਬ ਦੀ ਹੀ ਰਹਿਣ ਵਾਲੀ ਸੀ, ਸੱਜਣਾ ਪੁੱਤਰੀ ਜਸਵਿੰਦਰ ਸਿੰਘ ਅਤੇ ਰਵਿੰਦਰ ਕੌਰ ਪਤਨੀ ਜਸਵਿੰਦਰ ਸਿੰਘ ਵਾਸੀ ਮਹਿਮੜਾ ਦੇ ਵਜੋਂ ਇਸ ਦੀ ਪਛਾਣ ਕੀਤੀ ਗਈ। ਦੱਸਦੀ ਕਿ ਜਿਸ ਸਮੇਂ ਤੱਕ ਇਹ ਖਬਰ ਸਾਹਮਣੇ ਆਈ, ਉਦੋਂ ਤੱਕ ਇਹੀ ਪਤਾ ਲੱਗਿਆ ਕਿ ਇੱਕ ਸਾਲ ਦੇ ਬੱਚੇ ਸਹਿਜ ਸਮੇਤ ਨੌ ਲਾਸ਼ਾਂ ਮਿਲ ਚੁੱਕੀਆਂ ਨੇ, ਜਦੋਂ ਕਿ ਜਸਵਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ ਰਿਉਂਦ ਕਲਾਂ, ਤਾਰੋਬਾਈ ਪਤਨੀ ਚੰਦ ਸਿੰਘ ਵਾਸੀ ਮਹਿਮੜਾ ਅਤੇ ਲਖਵਿੰਦਰ ਕੌਰ ਪਤਨੀ ਰਵਿੰਦਰ ਸਿੰਘ ਦੀ ਭਾਲ ਅਜੇ ਕੀਤੀ ਜਾ ਰਹੀ ਹੈ। ਬੇਹੱਦ ਹੀ ਭਿਆਨਕ ਹਾਦਸਾ ਹੋਇਆ, ਜਿੱਥੇ ਵਿਆਹ ਤੋਂ ਪਰਤਦਿਆਂ ਇਹ ਸਾਰੇ ਪਰਿਵਾਰ ਦੇ ਨਾਲ ਮਾੜੀ ਘਟਨਾ ਵਾਪਰੀ। ਚੌਦਾਂ ਜਾਣੇ ਇਸ ਗੱਡੀ ਦੇ ਵਿੱਚ ਸੀ ਅਤੇ ਹੁਣ ਤੱਕ ਨੌ ਜਾਣਿਆਂ ਦੀ ਜਾਨ ਜਾਣ ਦੀ ਪੁਸ਼ਟੀ ਹੋ ਚੁੱਕੀ ਹੈ।
ਤੇਰਾ?
ਅਰਮਾਨ ਸਿੰਘ।
ਕਿੱਥੇ ਗਏ ਸੀ ਕੱਲ ਤੁਸੀਂ?
ਲਾਧੂਕੇ ਮੰਡੀ, ਪੰਜਾਬ।
ਪੰਜਾਬ ਵਿੱਚ। ਕੀ ਸੀ, ਕੀ ਪ੍ਰੋਗਰਾਮ ਸੀ?
ਵਿਆਹ ਸੀਗਾ।
ਫਿਰ ਆਂਦੇ ਉਹ ਗੱਡੀ ਕਿਵੇਂ ਡਿੱਗ ਗਈ ਉੱਥੇ?
ਉਹਨੂੰ ਲੱਗਾ ਇੱਥੇ ਸੜਕ ਆ ਗਈ ਤਾਂ ਉਹਨੇ ਮੋੜ ਲਈ ਤਾਂ ਨਿਕਲ ਪਈ ਸੀ।
ਫੇਰ ਤੂੰ ਕਿਵੇਂ ਨਿਕਲਿਆ ਬੇਟਾ ਉੱਥੇ?
ਅ, ਸ਼ੀਸ਼ਾ ਟੁੱਟ ਗਿਆ ਸੀ ਅਗਲਾ ਤੇ ਪਿਛਲੀ ਟਾਕੀ ਖੁੱਲ ਗਈ ਸੀ।
ਫੇਰ ਤੂੰ ਉੱਥੋਂ?
ਨਿਕਲ ਆਇਆ ਸੀ।
ਕਿੰਨੇ ਟਾਈਮ ਪਾਣੀ ਚ ਰਹੇ?
ਅੱਛਾ, ਤੂੰ ਕਿੰਨੀ ਕੁ ਦੇਰ ਪਿਆ ਰਿਹਾ ਤੂੰ ਤਾਂ ਗੱਡੀ?
ਵਾਹਵਾ ਵਾਹਵਾ ਟਾਈਮ ਸੀ।
ਅੱਛਾ, ਤੇਰੇ ਨਾਲ ਹੋਰ ਕੌਣ ਸੀ ਤੇਰੇ ਪਰਿਵਾਰ ਦੇ?
ਮੇਰੀ ਮੰਮੀ, ਮੇਰੇ ਡੈਡੀ, ਮੇਰੀ ਭੈਣ।
ਤੇਰੀ ਭੈਣ ਵੱਡੀ ਸੀ?
ਮੇਰੀ ਚਿੱਟੀ ਸੀ।
ਛੋਟੀ ਸੀ ਤੇਰੇ ਤੋਂ?
ਹੂੰ।
ਠੀਕ ਹੈ। ਤੇਰਾ ਕੀ ਅਹ ਤੇਰੀ ਮੰਮੀ ਦਾ ਕੀ ਨਾਮ ਸੀ?
ਰਵਿੰਦਰ ਕੌਰ।
ਰਵਿੰਦਰ। ਤੇਰੇ ਪਾਪਾ ਦਾ ਕੀ ਨਾਮ ਹੈ?
ਜਸਵਿੰਦਰ ਸਿੰਘ।
ਔਰ ਤੇਰੀ ਭੈਣ ਬੇਟੇ?
ਕਿਹੜੇ
ਸੰਜਨਾ ਕੌਰ।
ਕਿਹੜੇ ਪਿੰਡ ਤੋਂ ਤੁਸੀਂ?
ਕਿਹੜੇ ਪਿੰਡ ਦਾ ਤੂੰ?
ਰਿਉਂਦ ਕਲਾਂ।
ਰਿਉਂਦ।
ਤੁਹਾਨੂੰ ਕਿ ਤੁਸੀਂ ਤੁਸੀਂ ਕਿਵੇਂ ਬਾਹਰ ਨਿਕਲੇ? ਤੁਸੀਂ ਕਿਸੇ ਨੇ ਕੱਢਿਆ ਤੁਹਾਨੂੰ ਬਾਹਰ ਆ ਕੇ?
ਨਹੀਂ।
ਆਪਣੇ ਆਪ ਨਿਕਲੇ ਹੋ?
ਹਾਂਜੀ।
ਤੂੰ ਆਪੇ ਨਿਕਲਿਆ ਸੀ ਬੇਟੇ ਬਾਹਰ?
ਹਾਂਜੀ।
ਕਿੰਨੇ ਜਣੇ ਸੀ ਗੱਡੀ ਦੇ ਵਿੱਚ ਟੋਟਲ?
ਬਾਰਾਂ।
ਸਾਰੇ ਏਰੀਆ ਦੇ ਪਿੰਡ ਦੇ ਸੀਗੇ?
ਰਿਉਂਦ ਮੈਮਣਸ ਵੀ ਸੀ।
अ, शादी से एक कोई मैरिज अटेंड करके आए थे और अ, धुंध काफ़ी ज़्यादा थी, तो धुंध की वजह से ये लग रहा है अभी उसको दिखाई नहीं दिया और गाड़ी नहर में जा गिरी।